ਕਾਫੀ ਜਿਹੜੀ ਬਰਫ਼ ਦੇਖਣ ਨੂੰ ਮਿਲ ਰਹੀ ਹੈ ਜਲੰਧਰ ਵਿਖੇ, ਦੇਖ ਸਕਦੇ ਹੋ ਜਲੰਧਰ ਬੱਸ ਸਟੈਂਡ ਦੀਆਂ ਤਸਵੀਰਾਂ, ਜਿਹੜੇ ਗੜੇ ਦੇਖ ਸਕਦੇ ਹੋ ਜਿਹੜੇ ਇੱਥੇ ਪੈ ਰਹੇ ਨੇ। ਮੌਸਮ ਤੁਸੀਂ ਦੇਖ ਸਕਦੇ ਹੋ, ਮੌਸਮ ਦਾ ਇਸ ਵੇਲੇ ਅੰਦਾਜ਼ ਦੇਖ ਸਕਦੇ ਹੋ, ਜਿਹੜੀ ਗੜੇ ਬਰਸਾਤ ਦੇਖ ਸਕਦੇ ਹੋ, ਜਿਹੜੀ ਗੜਿਆਂ ਦੀ ਬਰਸਾਤ ਹੋ ਰਹੀ ਆ। ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤੁਸੀਂ ਦੇਖ ਸਕਦੇ ਹੋ ਗੜੇ ਹੀ ਗੜੇ ਜਿਹੜੇ ਕਿ ਬਰਫ਼ ਜਾਂ ਆਪਾਂ ਕਹਿ ਲਈਏ ਠੰਡ ਜਿਹੜੀ ਚਲੀ ਗਈ ਹੋਈ ਸੀ, ਬਟ
ਮੌਸਮ ਦਾ ਤੁਸੀਂ ਮਿਜ਼ਾਜ ਦੇਖ ਸਕਦੇ ਹੋ ਲਗਾਤਾਰ ਲਾਈਵ ਤਸਵੀਰਾਂ ਦੇ ਵਿੱਚ।
ਤੁਸੀਂ ਦੇਖ ਲਓ ਜੀ ਗੜੇ ਕਾਫੀ ਮੋਟੇ ਮੋਟੇ
ਦੇਖ ਸਕਦੇ ਹੋ ਜਿਹੜੇ ਕਾਫੀ ਮੋਟੇ ਗੜੇ ਪੈ ਰਹੇ ਨੇ। ਜਲੰਧਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਹੇ ਆ, ਦੇਖ ਸਕਦੇ ਹੋ ਸਾਰੀ ਜਿਹੜੀ ਰੋਡ ਆ ਗੜਿਆਂ ਨਾਲ ਹੀ ਭਰ ਗਈ ਆ।
ਦਿਖਾ ਜਲੰਧਰ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ ਹਾਂ ਤੁਹਾਨੂੰ, ਦਿਖਾ ਦਿੰਦੇ ਹਾਂ ਤੁਸੀਂ ਸਾਰੇ ਰੋਡ ਜਿਹੜੀ ਭਰ ਚੁੱਕੀ ਹੋਈ ਆ ਜਿਹੜਾ ਕਿ ਜਲੰਧਰ ਕਾਫੀ ਮੌਸਮ
ਦੇਖ ਸਕਦੇ ਹੋ ਕਾਫੀ ਜਿਹੜੇ ਵੱਡੇ ਕਾਫੀ ਦੇਖ ਸਕਦੇ ਹੋ ਗੜਿਆਂ ਦੀਆਂ ਕਾਫੀ ਬਰਫ਼ ਦੇਖੀਏ ਜਿਹੜੇ ਇੱਥੇ ਗੜੇ ਹੀ ਗੜੇ ਲੱਭ ਰਹੇ ਨੇ।
ਜਲੰਧਰ ਦੇ ਵਿੱਚ ਮੌਸਮ ਨੇ ਜਿਹੜਾ ਕਰਵਟ ਲਈ ਹੈ, ਮੌਸਮ ਜਿਹੜਾ
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿਹੜੀ ਮੌਸਮ ਨੇ ਇੱਥੇ ਕਰਵਟ ਲਈ ਆ, ਜਿਹੜੀ ਕਾਫੀ ਜਿਹੜੀ ਇੱਥੇ ਬਰਫ਼ਬਾਰੀ ਹੋਈ ਆ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਗੜੇ ਹੀ ਗੜੇ ਜਿਹੜੇ ਇੱਥੇ ਦੇਖਣ ਨੂੰ ਮਿਲ ਰਹੇ ਨੇ।
ਭਗਤ ਸਿੰਘ ਬੱਸ ਸਟੈਂਡ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਦੀ ਪ੍ਰਤਿਮਾ ਜਿਹੜੀ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ। ਠੰਡੀਆਂ ਫੁਹਾਰਾਂ ਜਿਹੜੀਆਂ ਜਲੰਧਰ ਸ਼ਹਿਰ ਦੇ ਵਿੱਚ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀਆਂ ਸੀਗੀਆਂ। ਕਾਫੀ ਹੀ ਜ਼ਿਆਦਾ ਬਰਸਾਤ ਦੇ ਨਾਲ ਨਾਲ ਇਸ ਸਮੇਂ ਓਲਾਵਿਸ਼ਟੀ ਵੀ ਜਿਹੜੀ ਦੇਖਣ ਨੂੰ ਜਲੰਧਰ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਕਿਤੇ ਦੂਜੀ ਔਰ ਜਿਹੜਾ
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਲੰਧਰ ਵਿੱਚ ਜਿਹੜੀ ਮੌਸਮ ਨੇ ਕਰਵਟ ਲਈ ਆ, ਕਿਸ ਜਗ੍ਹਾ ਦੇ ਵਿੱਚ ਬਰਫ਼ਬਾਰੀ ਹੋਈ ਹੈ, ਕਿਹੜੇ ਕਿਹੜੇ ਏਰੀਆ ਦੇ ਵਿੱਚ, ਕਮੈਂਟ ਸੈਕਸ਼ਨਸ ਦੇ ਵਿੱਚ ਜਰੂਰ ਦੱਸੋ।
ਜਿਹੜੀ ਕਿ ਸਵਾਰੀਆਂ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪਿਆ। ਉੱਥੇ ਹੀ ਇਸ ਸਮੇਂ ਜਿਹੜੀ ਬਰਸਾਤ ਦੇ ਨਾਲ ਨਾਲ ਜਲੰਧਰ ਸ਼ਹਿਰ ਦਾ ਜਨਜੀਵਨ ਵੀ ਪ੍ਰਭਾਵਿਤ ਹੋਏਗਾ। ਜਿਹੜੇ ਨਿਚਲੇ ਖੇਤਰ ਨੇ ਉੱਥੇ ਜਿਹੜੀ ਬਰਸਾਤ ਦੇ ਨਾਲ ਨਾਲ ਜਿੱਦਾਂ ਸਵੇਰ ਤੋਂ ਹੀ ਬੂੰਦਾਬਾਂਦੀ ਚੱਲ ਰਹੀ ਹੈ।
ਦੇਖ ਸਕਦੇ ਹੋ ਕਾਫੀ ਜਿਹੜੀ ਬਰਫ਼ਬਾਰੀ ਜਿਹੜੀ ਇੱਥੇ ਦੇਖਣ ਨੂੰ ਮਿਲੀ ਆ।
ਆਓ ਅਸੀਂ ਏਰੀਆ ਦੇ ਵਿੱਚ ਜਿਹੜੀ ਬਰਫ਼ ਪਈ ਹੋਈ ਆ, ਕਮੈਂਟਸ ਵਿੱਚ ਆਪਣੀ ਜ਼ਰੂਰ ਦੱਸੋ ਜੀ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਜਿਹੜੀ ਕਿ ਬਰਫ਼ਬਾਰੀ ਦੇ ਅੱਜ ਜਿੱਦਾਂ ਕਿ ਜਲੰਧਰ ਦੇ ਵਿੱਚ ਵੀ ਹੋਈ ਹੈ ਤੇ ਸ਼ਹਿਰਾਂ ਦੇ ਵਿੱਚ ਕਿਹੜੇ ਕਿਹੜੇ 'ਚ ਹੋਈ ਹੈ, ਕਮੈਂਟ ਵਿੱਚ ਆਪਣੀ ਰਾਏ ਰੱਖੋ।
ਕਿਸ ਕਿਸ ਏਰੀਆ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਈ ਆ, ਕਮੈਂਟਸ ਦੇ ਵਿੱਚ ਜਰੂਰ ਦੱਸੋ ਜੀ। ਦੇਖ ਸਕਦੇ ਹੋ ਬਰਫ਼ਬਾਰੀ ਦੇ ਕੁਝ ਟਾਈਮ ਬਾਅਦ ਹੀ ਇੱਥੇ ਜਿਹੜੀ ਧੁੱਪ ਵੀ ਨਿਕਲ ਚੁੱਕੀ ਆ। ਜਿਹੜਾ
ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਈ ਹੈ।
ਕੁਝ ਟਾਈਮ ਪਹਿਲਾਂ ਹੀ ਗੜੇ ਔਰ ਕੁਝ ਟਾਈਮ ਬਾਅਦ ਹੀ ਜਿਹੜੇ ਸੂਰਜ ਦੇਵਤਾ ਇੱਥੇ ਪ੍ਰਗਟ ਹੋਏ ਨੇ।
ਕੁਝ ਹੀ ਟਾਈਮ ਪਹਿਲਾਂ ਜਿਹੜੀ ਗੜੇ ਪੈਂਦੇ ਹੋਏ ਨਜ਼ਰ ਆਏ ਸੀਗੇ, ਕੁਛ ਹੀ ਮਿੰਟਾਂ ਦੇ ਵਿੱਚ ਜਿਹੜੇ ਬੱਦਲ ਉੱਪਰ ਚਲ ਗਏ ਨੇ ਤੇ ਨਾਲ ਹੀ ਸੂਰਜ ਤੇ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਕਿ ਠੰਡਕ ਦੁਬਾਰਾ ਵਧਦੀ ਹੋਈ ਨਜ਼ਰ ਆਈ।
ਠੰਡਕ ਫੇਰ ਦੁਬਾਰਾ ਲੌਟਣ ਵਾਲੀ ਹੈ, ਪਰ ਅੱਜ ਜਿਸ ਤੋਂ ਬਾਅਦ ਬਰਸਾਤ ਫੇਰ ਤੋਂ ਹੀ ਜਿਹੜੀ ਲੱਗੀ ਹੋਈ ਸੀਗੀ, ਉੱਥੇ ਅੱਜ ਜਿਹੜਾ ਸਮੇਂ ਹੈ ਤੁਸੀਂ ਦੇਖ ਸਕਦੇ ਹੋ।
ਤੇ ਇਹਨਾਂ ਹੀ ਤਸਵੀਰਾਂ ਦੇ ਨਾਲ ਮੈਨੂੰ ਦਿਓ ਇਜਾਜ਼ਤ, ਜਲਦੀ ਮਿਲਦੇ ਆ ਨਵੀਂ ਅਪਡੇਟ ਦੇ ਨਾਲ।
ਕਹਿੰਦੇ।
ਬਟ ਤੁਹਾਨੂੰ ਲੱਗਦਾ ਨੀ ਠੰਡ ਵਾਪਸ ਆਉਣ ਲੱਗੀ ਹੁਣ?
ਆ ਗਈ ਹੈ ਕਿ ਆਣ ਕੀ ਲੱਗੀ ਹੈ?
ਆ ਗਈ ਵਾਪਸ ਜੀ।
ਆ ਗਈ ਹੈ।
ਭਾਈ, ਕੋਟੀਆਂ ਸਵੈਟਰ ਸਾਂਭੀਆਂ ਸੀ ਕਿ ਫਿਰ?
ਸਾਂਭੇ ਹੋਏ ਸੀ, ਆ ਦੇਖੋ ਹੁਣ ਕੱਢੇ ਹੋਏ ਆਪਾਂ।
ਅੱਛਾ, ਫਿਰ ਬਾਹਰ ਨਿਕਲ ਗਈਆਂ ਹੁਣ ਜੈਕਟਾਂ?
ਉਹ ਉਹ ਬਾਹਰ ਨਿਕਲ ਗਈਆਂ। ਹੁਣ ਤਾਂ ਮੈਨੂੰ ਲੱਗਦਾ ਰਜਾਈਆਂ ਵੀ ਕੱਢਣੀਆਂ ਪੈਣੀਆਂ ਜਾ ਕੇ।
ਅੱਛਾ ਜੀ।
ਜੈਕਟ ਹਾਲੇ ਮੈਂ ਪਾਈ ਹੋਈ ਹੈ ਵੈਸੇ ਥੱਲੇ ਦੀ।
ਤੁਸੀਂ ਦੇਖ ਸਕਦੇ ਹੋ ਸੇਫਟੀ, ਆਂਦੀ ਠੰਡ ਤੇ ਜਾਂਦੀ ਠੰਡ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਵਾਉਂਦੀ ਹੈ, ਬਿਮਾਰੀਆਂ ਦਿੰਦੀ ਹੈ, ਪਰ ਆਪਣੀ ਸੇਫਟੀ ਜਿਹੜੀ ਆਪ।
ਬਹੁਤ ਜ਼ਿਆਦਾ ਦਿੱਕਤਾਂ ਹੋ ਰਹੀਆਂ।
ਸੋ ਇਹਨਾਂ ਹੀ ਤਸਵੀਰਾਂ ਨਾਲ ਮੈਨੂੰ ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ ਨਵੀਂ ਅਪਡੇਟ ਦੇ।